ਸਾਹਮਣੇ ਖੜੇ ਆ। ਸਰਕਾਰ ਨੇ ਧੱਕਾ ਕੀਤਾ ਸੀ ਆਸ਼ੂ ਜੀ ਦੇ ਕੇਸ ਦੇ ਵਿੱਚ। ਪਿਛਲੇ ਸਾਲ ਐਸੀ ਇਹਨਾਂ ਦਿਨਾਂ ਦੇ ਵਿੱਚ ਹੀ ਆਸ਼ੂ ਜੀ ਐਨ ਬਿਲਕੁਲ ਮੱਖਣ ਦੇ ਵਿੱਚੋਂ ਜਿਹਦਾ ਬਾਲ ਕੱਢੀ ਦਾ ਨਾ ਬਾਹਰ ਨਿਕਲੇ ਸੀਗੇ। ਪਰਮਾਤਮਾ ਤਿਆਰ ਨਹੀਂ ਹੈ। ਪਰਚੇ ਕਰਾਉਣ ਨੂੰ ਤਿੰਨੋਂ ਦੇ ਤਿੰਨੋਂ ਤਿਆਰ ਹੈ। ਜੇ ਤੁਸੀਂ ਦੇਖੋ ਨਾ ਤੇ ਪਰਚੇ ਸਾਰੇ ਕਰਾਉਣ ਨੂੰ, ਚਾਹੇ ਉਹ ਇਲੈਕਸ਼ਨ ਸੀ ਤਾਂ ਵੀ 80-90 ਪਰਚੇ ਕਰਾਤੇ।
ਕੋਰਟ ਦੇ ਫੈਸਲੇ ਤੋਂ ਬਾਅਦ ਇੱਕ ਪੋਸਟ ਪਾਈ ਹੈ, ਜਿਹੜੀ ਪੋਸਟ ਲੁਧਿਆਣਾ ਦੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਗਲਤਫਹਿਮੀਆਂ ਛੋੜ ਦੋ, ਜਵਾਬ ਨਹੀਂ ਦੇਂਗੇ, ਤਿਆਰੀ ਥੋੜੀ ਬੜੀ ਹੈ, ਥੋੜਾ ਸਬਰ ਕਰ ਲਓ। ਕੀ ਮਾਇਨੇ ਹੈ ਇਸ ਪੋਸਟ ਦੇ?
ਬਹੁਤ ਹੀ, ਮੈਂ ਤਾਂ ਸਾਫ਼-ਸਾਫ਼ ਸ਼ਬਦਾਂ 'ਚ ਲਿਖਿਆ ਹੈਗਾ, ਜਿੱਥੇ ਧੱਕਾ ਕਰੋਗੇ ਅਸੀਂ ਸਾਹਮਣੇ ਖੜੇ ਆ। ਸਰਕਾਰ ਨੇ ਧੱਕਾ ਕੀਤਾ ਸੀ ਆਸ਼ੂ ਜੀ ਦੇ ਕੇਸ ਦੇ ਵਿੱਚ। ਪਿਛਲੇ ਸਾਲ ਐਸੀ ਇਹਨਾਂ ਦਿਨਾਂ ਦੇ ਵਿੱਚ ਹੀ ਆਸ਼ੂ ਜੀ ਐਨ ਬਿਲਕੁਲ ਮੱਖਣ ਦੇ ਵਿੱਚੋਂ ਜਿਹਦਾ ਬਾਲ ਕੱਢੀ ਦਾ ਨਾ ਬਾਹਰ ਨਿਕਲੇ ਸੀਗੇ। ਪਰਮਾਤਮਾ ਦੀ ਅਸੀਮ ਕਿਰਪਾ ਹੋਈ। ਜੁਡੀਸ਼ਰੀ ਦਾ ਧੰਨਵਾਦ ਕਰੂੰਗੀ ਕਿ ਉਹਨਾਂ ਨੇ ਬਹੁਤ ਹੀ ਸਹੀ ਫੈਸਲੇ ਲਏ ਹਰੇਕ ਤੱਥਾਂ ਨੂੰ ਦੇਖ ਕੇ। ਸੇਮ ਇੰਦੀ ਵਾਲਾ ਕੇਸ ਹੈ, ਇਹਦੇ ਨਾਲ ਆ ਕੇ ਲੜੋ ਜਾਂ ਕਿਸੇ ਵੀ ਕਾਂਗਰਸੀ ਕੌਂਸਲਰ, ਮੈਂ ਛੱਡ ਕਹਿੰਦੀ ਆ ਵੀ ਕਿਸੇ ਵੀ ਪਾਰਟੀ ਦੇ ਕੌਂਸਲਰ ਨਾਲ ਆ ਕੇ ਤੁਸੀਂ ਧੱਕਾ ਕਰੋ, ਅਸੀਂ ਸਾਰੇ ਉੱਥੇ ਫੇਰ ਖੜੇ ਹੈਗੇ ਆ। ਤੇ ਪਰਮਾਤਮਾ ਉੱਥੇ ਵੀ ਇਹਨਾਂ ਦੇ ਅੱਗੇ ਆ ਕੇ ਖੜਾ ਹੋਊਗਾ। ਤੇ ਕੋਰਟਸ ਤਾਂ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਹੀ ਗਈਆਂ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੀ ਦਿੰਦੀਆਂ ਹੈਗੀਆਂ।
ਤੁਸੀਂ ਦੱਸੋ, ਜਿਹੜਾ ਸਾਡਾ ਜਰਨੈਲ ਹੈ, ਹੈ ਡਰਨ ਵਾਲਾ ਕਿਸੇ ਤੋਂ? ਦੱਸੋ, ਹੈ ਚੇਲੇ ਡਰ ਜਾਣਗੇ ਉਹਦੇ ਫਿਰ ਕਿਸੇ ਤੋਂ?
ਹਾਲੇ ਤਾਂ ਵੀ ਵਿਵੇਕ ਜੀ, ਅੱਗੇ ਅੱਗੇ ਇਹਨਾਂ ਨੂੰ ਜਵਾਬ ਦੇਣੇ ਬਹੁਤ ਪੈਣਗੇ ਵੀ ਲੋਕਾਂ ਦੇ ਚੁਣੇ ਹੋਏ ਕੌਂਸਲਰ ਹੈ, ਉਸ ਤੋਂ ਬਾਅਦ ਜਵਾਬਦੇਹੀ ਮੇਅਰ ਦੀ ਹੈ, ਜਵਾਬਦੇਹੀ ਕਮਿਸ਼ਨਰ ਦੀ ਹੈ, ਜਵਾਬਦੇਹੀ ਜੇ ਮੈਂ ਇਕੱਲੇ ਵੈਸਟ ਦੀ ਗੱਲ ਕਰਾਂ ਤੇ ਇੱਥੇ ਦੇ ਐਮਐਲਏ ਕਮ ਮਿਨਿਸਟਰ ਸਾਹਿਬ ਦੀ ਹੈਗੀ ਹੈ।
ਦੱਸੋ ਹੈ।
ਤੇ ਜਵਾਬ ਦੇਣ ਨੂੰ ਕੋਈ ਤਿਆਰ ਨਹੀਂ ਹੈ। ਪਰਚੇ ਕਰਾਉਣ ਨੂੰ ਤਿੰਨੋਂ ਦੇ ਤਿੰਨੋਂ ਤਿਆਰ ਹੈ। ਜੇ ਤੁਸੀਂ ਦੇਖੋ ਨਾ ਤੇ ਪਰਚੇ ਸਾਰੇ ਕਰਾਉਣ ਨੂੰ, ਚਾਹੇ ਉਹ ਇਲੈਕਸ਼ਨ ਸੀ ਤਾਂ ਵੀ 80-90 ਪਰਚੇ ਕਰਾਤੇ, ਉਹ ਵੀ ਇਹਨਾਂ ਨੇ ਪਰਚਿਆਂ ਦੀ ਰਾਜਨੀਤੀ ਤੇ ਲੜਿਆ ਤੇ ਲਿਖੇ ਬੋਰਡ ਲਗਾਏ ਵਿਕਾਸ ਦੀ ਚੌਗੁਣੀ ਰਫ਼ਤਾਰ, ਤੇ ਵਿਕਾਸ ਸੜਕਾਂ ਤੇ ਦਿਖ ਰਿਹਾ ਤੁਹਾਨੂੰ? ਸੜਕਾਂ ਸਾਫ਼ ਦਿਖ ਰਹੀਆਂ ਤੁਹਾਨੂੰ?
ਸਹੀ ਕਹਿ ਰਿਹਾ, 90 ਪਰਚੇ ਵਾਧੂ ਔਨ ਰਿਕਾਰਡ ਹੈ।
ਸੜਕਾਂ ਸਾਫ਼ ਦਿਖ ਰਹੀਆਂ ਤੁਹਾਨੂੰ? ਵੈਲੀਆਂ ਸਾਫ਼ ਦਿਖ ਰਹੀਆਂ ਤੁਹਾਨੂੰ? ਕੀ ਕਹਿੰਦੇ ਹੈਗੇ ਆ, ਸਫਾਈ ਦਾ ਹਾਲ ਦਿਖ ਰਿਹਾ ਤੁਹਾਨੂੰ? ਕੋਈ ਵੀ ਲਾਈਟਾਂ ਦੀ ਪ੍ਰੋਪਰ ਫੰਕਸ਼ਨਿੰਗ ਦਿਖ ਰਹੀ? ਤੁਸੀਂ ਇਹ ਸਾਰੀ ਛੱਡ ਦਿਓ ਗੱਲ, ਤਾਂ ਉਸੇ ਕਾਰਪੋਰੇਸ਼ਨ ਦੇ ਕਿਸੇ ਵੀ A, B, C, D zone ਤੇ ਚਲੇ ਜਾਓ, ਤੁਹਾਨੂੰ ਉਹ ਦਿਖ ਰਿਹਾ? ਜਿਹੜੇ ਤਾਂ ਪੱਕੇ ਪੋਸਟਡ ਮੁਲਾਜ਼ਮ ਹੈਗੇ ਆ, ਉਹ ਤਾਂ ਆਰਾਮ ਨਾਲ ਕੁਰਸੀਆਂ ਤੇ ਬੈਠੇ ਆ ਤੇ ਉਹਨਾਂ ਦੇ ਜੂਨੀਅਰ ਉਹਨਾਂ ਦੇ ਸਿਰ ਤੇ ਚੜ੍ਹ ਕੇ ਬੈਠੇ ਆ। ਬਿਲਡਿੰਗ ਬ੍ਰਾਂਚ ਦਾ ਹਾਲ ਦੇਖਿਆ, ਕਿੰਨੀਆਂ ਕੁ ਲੀਗਲ ਬਿਲਡਿੰਗ ਬਣ ਰਿਹਾ ਤੇ ਇਲੀਗਲ ਬਿਲਡਿੰਗ ਬਣ ਰਹੀਆਂ, ਕੋਈ ਆਵਾਜ਼ ਚੁੱਕਣ ਵਾਲਾ ਹੈਗਾ?
ਬਿਲਡਿੰਗ ਬ੍ਰਾਂਚ ਤਾਂ ਕਈ ਸਾਲਾਂ ਤੋਂ ਹੀ ਜਿਹੜੀ ਹੈ ਸੁਰਖੀਆਂ ਦੇ ਵਿੱਚ ਰਹੀ ਹੈ, ਚਾਹੇ ਸਰਕਾਰ ਕਾਂਗਰਸ ਦੀ ਹੋਵੇ, ਆਮ ਆਦਮੀ ਪਾਰਟੀ ਦੀ ਹੋਵੇ ਜਾਂ ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਦੀ ਸੀ, ਬਿਲਡਿੰਗ ਬ੍ਰਾਂਚ ਹਮੇਸ਼ਾ ਹੀ ਸੁਰਖੀਆਂ 'ਚ ਬਣੀ ਰਹੀ ਹੈ।
ਬਿਲਕੁਲ ਹਮੇਸ਼ਾ ਸੁਰਖੀਆਂ 'ਚ ਰਹੀ ਹੈ, ਪਰ ਐਡਾ ਮਾੜਾ ਹਾਲ ਕਦੀ ਨਹੀਂ ਹੋਇਆ ਕਿ ਜਗ੍ਹਾ ਜਗ੍ਹਾ ਘਰ ਘਰ ਕਮਰਸ਼ੀਅਲ ਖੁੱਲ ਜਾਣ ਤੇ ਜਗ੍ਹਾ ਜਗ੍ਹਾ ਘਰ ਘਰ ਹਰੇਕ ਤੋਂ ਆ ਕੇ ਆਫੀਸਰ ਉਹਨਾਂ ਦੀਆਂ ਸੀਲਾਂ ਲਗਾ ਜਾਣ। ਐਦਾਂ ਦਾ ਮਾੜਾ ਹਾਲ ਕਦੀ ਵੀ ਨਹੀਂ ਹੋਇਆ ਤੇ ਐਦਾਂ ਦਾ ਵੀ ਬਿਲਡਿੰਗ ਬ੍ਰਾਂਚ 'ਚ ਕਦੀ ਨਹੀਂ ਹੋਇਆ ਕਿ ਜੂਨੀਅਰ ਆ ਕੇ ਸੀਨੀਅਰ ਦੇ ਉੱਪਰ ਪੋਸਟ ਤੇ ਬੈਠ ਜਾਵੇ।
ਇੱਕ
ਜਿਹੜੇ ਖਾਨਦਾਨੀ ਹੁੰਦੇ ਆ ਤੇ ਜਿਹੜੇ ਸਿਰਫ ਦੂਸਰੇ ਹੁੰਦੇ।
ਟੀਮ ਆਸ਼ੂ ਦਾ ਕੀ ਅਗਲਾ ਸਟੈਪ ਰਹੇਗਾ? ਹੁਣ ਤੁਸੀਂ ਰਿਹਾਈ ਹੋ ਚੁੱਕੀ ਆ।
ਟੀਮ ਆਸ਼ੂ ਕਦੀ ਵੀ ਸਿਆਸਤ ਦੀ ਰਾਜਨੀਤੀ ਨਹੀਂ ਕਰਦੀ, ਕਦੀ ਵੀ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੀ, ਕਦੀ ਵੀ ਲੋਕਾਂ ਨਾਲ ਧੱਕੇ ਦੀ ਰਾਜਨੀਤੀ ਨਹੀਂ ਕਰਦੀ, ਕਦੀ ਵੀ ਓਪੋਜੀਸ਼ਨ ਦੀ ਰਾਜਨੀਤੀ ਨਹੀਂ ਕਰਦੀ। ਟੀਮ ਆਸ਼ੂ ਰਾਜਨੀਤੀ ਕਰਦੀ ਹੈਗੀ ਆ ਲੋਕਾਂ ਦੇ ਕੰਮਾਂ ਦੀ, ਹਮੇਸ਼ਾ ਹੀ ਡਿਵੈਲਪਮੈਂਟ ਦੀ। ਜਦੋਂ ਵੀ ਤੁਸੀਂ ਆਸ਼ੂ ਜੀ ਦੀ ਕੋਈ ਸਟੇਟਮੈਂਟ ਸੁਣੋਗੇ, ਉਹ ਕਦੀ ਵੀ ਕਿਸੇ ਤੇ ਨੈਗੇਟਿਵ ਕਮੈਂਟ ਨਹੀਂ ਦਿੰਦੇ, ਉਹ ਆਪਣੇ ਕੰਮਾਂ ਬਾਰੇ ਦੱਸਦੇ ਆ। ਉਹ ਹਮੇਸ਼ਾ ਜਿਹੜੇ ਮੁੱਦੇ ਹੈਗੇ ਆ ਉਹ ਚੁੱਕਦੇ ਆ। ਤੇ ਤੁਸੀਂ ਟੀਮ ਆਸ਼ੂ ਦੇ ਵੀ ਸਾਰੇ ਬੰਦਿਆਂ ਦੀਆਂ ਹਮੇਸ਼ਾ ਸਟੇਟਮੈਂਟ ਕੱਢ ਕੇ ਦੇਖ ਲਓ, ਅਸੀਂ ਹਮੇਸ਼ਾ ਲੋਕਾਂ ਦੇ ਜਿਹੜੇ ਮੁੱਦੇ ਹੈਗੇ ਆ ਉਹ ਚੁੱਕਾਂਗੇ। ਜੇ ਮੈਂ 4 ਮਹੀਨੇ ਬਾਅਦ ਬੋਲੀ ਸੀ ਤੇ ਮੈਂ ਜਿਹੜੀ ਮੇਰੇ ਨਾਲ ਦੇ ਮਹੱਲੇ ਦੇ ਵਿੱਚ ਹੀ ਉੱਥੇ ਦਾ ਜਿਹੜਾ ਕਾਉਂਸਲਰ ਹੈ ਉਹਨੇ ਮੁੱਦਾ ਨਹੀਂ ਚੁੱਕਿਆ ਸਟ੍ਰੇ ਡੌਗਸ ਦਾ, ਉਹਦੇ ਲਈ ਬੋਲੀ ਸੀਗੀ। ਤੇ ਅੱਜ ਵੀ ਬੋਲੂੰਗੀ, ਕੱਲ ਵੀ ਬੋਲੂੰਗੀ ਔਰ ਸਾਰੀ ਟਾਈਮ ਆਸ਼ੂ ਬੋਲੂਗੀ। ਰਾਜਨੀਤੀ ਨਾ ਪਰਚਿਆਂ ਦੀ ਚੱਲੇਗੀ ਤੇ ਨਾ ਸਿਆਸਤ ਦੀ ਚੱਲੇਗੀ, ਰਾਜਨੀਤੀ ਸਿਰਫ ਡਿਵੈਲਪਮੈਂਟ ਦੀ ਚੱਲੇਗੀ।
ਜੀ ਬਿਲਕੁਲ, ਇਹ ਸੀਗੇ ਮਮਤਾ ਆਸ਼ੂ ਤੇ ਇੰਦਰਜੀਤ ਇੰਦੀ, ਜਿਹੜੇ ਕੱਲ ਦੇ ਮਾਮਲੇ ਨੂੰ ਲੈ ਕੇ ਬਰੀਫ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਕਿ ਰਾਜਨੀਤੀ ਜਿਹੜੀ ਹੈ ਨਾ ਤਾਂ ਪਰਚਿਆਂ ਦੀ ਚੱਲੇਗੀ ਤੇ ਨਾ ਤਾਂ ਸਿਆਸਤ ਦੀ ਚੱਲੇਗੀ, ਰਾਜਨੀਤੀ ਜਿਹੜੀ ਹੈ ਟੀਮ ਆਸ਼ੂ ਦੀ ਸਿਰਫ ਕੰਮਾਂ ਦੀ ਚੱਲੇਗੀ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਇਸ ਮਾਮਲੇ ਤੋਂ ਬਾਅਦ ਅਗਲੇ ਪਾਸੇ ਕੀ ਰਣਨੀਤੀ ਸਾਹਮਣੇ ਆਉਂਦੀ ਹੈ ਤੇ ਦੂਜੇ ਵਿਰੋਧੀ ਪਾਰਟੀਆਂ ਦਾ ਇਸ ਦੇ ਉੱਤੇ ਕੀ ਰਿਐਕਸ਼ਨ ਹੁੰਦਾ ਹੈ। ਕੈਮਰਾ ਪਰਸਨ ਸਾਗਰ ਦੇ ਨਾਲ ਵਿਵੇਕ ਟਾਲ, ਲੁਧਿਆਣਾ।